ਲਗਾਤਾਰ ਇੱਥੇ ਦੋ ਦਿਨਾਂ ਤੋਂ ਜ- ਡਟੇ ਹੋਏ ਹਾਂ, ਅੱਜ ਤੀਜਾ ਦਿਨ ਆ ਤੇ ਇਹਨਾਂ ਦੇ ਵੱਲੋਂ ਅਜੇ ਤੱਕ ਖਾਸ ਤੌਰ ਤੇ ਅ, ਜਿਹੜਾ ਉਚੇਰੀ ਸਿੱਖਿਆ ਵਿਭਾਗ ਆ, ਇਹਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਸਾਡੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਤਾਂ ਇੱਥੋਂ ਇਹਨਾਂ ਦੇ ਮਨਸ਼ਾ ਜ਼ਾਹਰ ਹੁੰਦੀ ਆ। ਜਦੋਂ ਅਸੀਂ ਅ, ਮੁਹਾਲੀ ਪ੍ਰਸ਼ਾਸਨ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਇਹਨਾਂ ਨਾਲ ਮੀਟਿੰਗ ਕਰਕੇ ਆਏ ਆ, ਉਦੋਂ ਜ਼ਰੂਰ ਇਹਨਾਂ ਨੇ ਸਾਨੂੰ ਲਾਰੇ ਦੇ ਤੌਰ ਤੇ ਇੱਕ ਦੋ ਦਿਨਾਂ ਦਾ ਸਮਾਂ ਅ, ਦੇ ਸ- ਇੱਕ ਦੋ ਦਿਨਾਂ ਦੇ ਵਿੱਚ ਕੰਮ ਕਰਨ ਨੂੰ ਕਿਹਾ। ਜੇਕਰ ਕੰਮ ਸਾਡਾ ਇੰਨਾ ਹੀ ਸੱਚੀ ਮੁੱਚੀ ਪੀਕ ਤੇ ਹੁੰਦਾ ਤਾਂ ਇਹ ਸਾਡੇ ਨਾਲ ਗੱਲਬਾਤ ਜ਼ਰੂਰ ਕਰਦੇ। ਤਾਂ ਉਹ ਇੱਕ ਤਰ੍ਹਾਂ ਦਾ ਲਾਰਾ ਹੀ ਆਗਾ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਜਿਹੜਾ ਵੀ ਇੱਥੇ ਲਾਅ ਐਂਡ ਆਰਡਰ ਦਾ ਕਰਕੇ ਉਹਨਾਂ ਦੀ ਮਜਬੂਰੀ ਆ ਕਿ ਸਾਡੇ ਨਾਲ ਰਾਬਤਾ ਉਹਨਾਂ ਨੇ ਥੋੜਾ ਜਿਹਾ ਜਿੰਨਾ ਕੁ ਰੱਖਿਆ ਹੋਇਆਗਾ। ਤਾਂ ਪਰ ਜਿਹੜਾ ਡੀਪੀਆਈ ਜਾਂ ਡੀਐਚਈ ਪ੍ਰਸ਼ਾਸਨ ਵੱਲੋਂ, ਇਹਨਾਂ ਵੱਲੋਂ, ਵਿਭਾਗ ਵੱਲੋਂ ਸਾਡੇ ਨਾਲ ਜਿਹੜੇ ਕੋਈ ਵੀ ਗੱਲਬਾਤ ਨਾ ਕਰਨਾ ਕਲੀਅਰ ਸਾਨੂੰ ਦੱਸਦਾਗਾ ਕਿ ਇਹਨਾਂ ਦੀ ਮਨਸ਼ਾ ਕੀ ਹੈਗੀ। ਸਾਨੂੰ ਸਾਢੇ ਕੁ ਤਿੰਨ ਮਹੀਨੇ ਪਹਿਲਾਂ ਹੀ ਸਿੱਖਿਆ ਸਕੱਤਰ ਨੇ ਇੱਕ ਵਾਰ ਕਹਿਤਾ ਸੀ ਕਿ ਆਪਾਂ ਇਸ ਭਰਤੀ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਸੁਪਰੀਮ ਕੋਰਟ ਦੀ ਤਰੀਕ ਦੇਖ ਲੈਂਦੇ ਆ। ਤਾਂ ਇਹ ਆਪਣੀ ਉਸੇ ਟੇਕ ਦੇ ਉੱਪਰ ਲਗਾਤਾਰ ਲੱਗੇ ਹੋਏ ਆ। ਜਦੋਂ ਅਸੀਂ ਸੰਘਰਸ਼ ਨੂੰ ਪਹਿਲਾਂ ਪਹਿਲਾਂ ਅਸੀਂ ਗਿੱਦੜਬਾਹੇ ਤੋਂ ਸ਼ੁਰੂ ਕਰਕੇ ਫਿਰ ਅ, ਸੰਗਰੂਰ ਵਿੱਚ ਦੀ ਹੁੰਦੇ ਹੋਏ ਜਦੋਂ ਅਸੀਂ ਇੱਥੇ ਤੱਕ ਪਹੁੰਚੇ ਆ, ਤਾਂ ਉਹ ਸਾਨੂੰ ਸਾਡੇ ਸੰਘਰਸ਼ ਨੂੰ ਠੰਡਾ ਕਰਨ ਲਈ ਜ਼ਰੂਰ ਕੁਛ ਨਾ ਕੁਛ ਕੋਈ ਨਾ ਕੋਈ ਫਾਈਲ ਸਾਨੂੰ ਦਿਖਾ ਦਿੰਦੇ ਆ ਜਾਂ ਕੋਈ ਨਾ ਕੋਈ ਲੈਟਰ ਇਸ਼ੂ ਕਰ ਦਿੰਦੇ ਆ, ਜਾਂ ਜਿਵੇਂ ਵਿੱਚ ਸਕਰੂਟਨੀ ਦਾ ਵੀ ਇਹਨਾਂ ਨੇ ਢਮਧਮਾ ਰਚਿਆ ਸੀਗਾ। ਅਸਲੀ ਤੌਰ ਦੇ ਉੱਪਰ ਇਹ ਸਾਰੇ ਇਹਨਾਂ ਦੇ ਸਟੈਪ ਭਰਤੀ ਨੂੰ ਲਟਕਾਉਣ ਦੇ ਆ। ਤਾਂ ਅ, ਇਹ ਹੁਣ ਤੋਂ ਨਹੀਂ ਲੱਗੇ ਹੋਏਗੇ, ਪਿਛਲੇ ਲਗਾਤਾਰ ਇਹਨਾਂ ਦਾ ਜਿਹੜਾ ਅ, ਮਤਲਬ ਪਿੱਛੇ ਜੇ ਪੰਜਾਬੀ ਦੇ ਇੱਕ ਵਿਦਵਾਨ ਨੇ ਸਪੀਕਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਅ, ਗੱਲ ਦੱਸੀ ਸੀਗੀ ਕਿ ਇਹਨਾਂ ਨੇ ਜਦੋਂ ਸਿੱਖਿਆ ਦਾ ਟ੍ਰਿਬਿਊਨਲ ਬਣਾਉਣ ਦੀ ਗੱਲ ਕਰੀ ਸੀ ਤਾਂ ਮੁੱਖ ਮੰਤਰੀ ਸ਼ਰੇਆਮ ਮੁੱਕਰ ਗਏ ਸੀ ਕਿ ਅਸੀਂ ਇਹ ਬਣਾ ਨਹੀਂ ਸਕਦੇ, ਕਿਉਂਕਿ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕਾਂ ਨੂੰ ਅਸੀਂ ਰਾਜ ਸਭਾ 'ਚ ਭੇਜੀ ਬੈਠੇ ਹਾਂ, ਉਹ ਸਾਨੂੰ ਕਿਵੇਂ ਜਿਹੜੀ ਆ ਹਾਇਰ ਐਜੂਕੇਸ਼ਨ ਜਾਂ ਜਿਹੜੀ ਉਚੇਰੀ ਸਿੱਖਿਆ, ਸਰਕਾਰੀ ਸਿੱਖਿਆ ਜਿਹੜੀ ਆ, ਉਹ ਬਚਾਉਣ ਦੇ ਦੇਣਗੇ। ਤਾਂ ਉੱਥੋਂ ਉਹਨਾਂ ਦਾ ਕਲੀਅਰ ਹੈਗਾ ਕਿ ਇਹਨਾਂ ਦੇ ਗਲ ਤੇ ਅੰਗੂਠਾ ਕਿਹਨਾਂ ਨੇ ਰੱਖਿਆ ਹੋਇਆ। ਜੇਕਰ ਸਾਡੀ ਭਰਤੀ ਪੂਰੀ ਹੁੰਦੀ ਆ ਤਾਂ ਸਰਕਾਰੀ ਕਾਲਜਾਂ ਜਿਹੜੇ ਮਰ ਰਹੇ ਆ ਉਹਨਾਂ 'ਚ ਸਾਹ ਸੱਤ ਮ- ਮਤਲਬ ਪੈ ਜਾਣਗੇ, ਤਾਂ ਫਿਰ ਉਹ ਪ੍ਰਾਈਵੇਟ ਕਾਲਜਾਂ ਦਾ ਕੀ ਹਾਲ ਹੋਊਗਾ ਜਾਂ ਪ੍ਰਾਈਵੇਟ ਯੂਨੀਵਰਸਿਟੀਆਂ ਦਾ ਕੀ ਹਾਲ ਹੋਊਗਾ, ਜਿਹੜੇ ਇਹਨਾਂ ਨੂੰ ਫੰਡਿੰਗ ਕਰਦੇ ਆ ਜਾਂ ਜਿਨ੍ਹਾਂ ਨੂੰ ਇਹ ਅ, ਰਾਜ ਸਭਾ ਦੇ ਵਿੱਚ ਬ- ਅ, ਬਣਾ ਕੇ ਮੈਂਬਰ ਭੇਜਦੇ ਆ। ਤਾਂ ਇਹ ਸਾਰਾ ਜਿਹੜਾ ਅ, ਉਹ ਪ੍ਰਾਈਵੇਟੇਸ਼ਨ ਆ ਜਿਹੜੀ, ਜਿਨ੍ਹਾਂ ਤੋਂ ਇਹ ਡਰਦੇ ਆ, ਜਿਨ੍ਹਾਂ ਤੋਂ ਇਹ ਅ, ਜਿਨ੍ਹਾਂ ਤੋਂ ਪੁੱਛੇ ਬਿਨਾਂ ਕੁਝ ਨਹੀਂ ਕਰਦੇ, ਉਹਨੂੰ ਇਹ ਵਧਾਉਣ ਲਈ ਉਹਨਾਂ ਦੇ ਸਰਕਾਰੀ ਕਾਲਜਾਂ ਦਾ ਖਾਤਮਾ ਇਹ ਕਰਨ ਤੇ ਲੱਗੇ ਹੋਏ ਆ। ਪਹਿਲਾਂ ਦੋ ਹਜ਼ਾਰ ਨੌ ਤੋਂ ਪਹਿਲਾਂ ਸਾਡੇ ਸਰਕਾਰੀ ਕਾਲਜਾਂ 'ਚ ਚੌਵੀ ਸੌ ਪੰਜਾਹ ਦੇ ਕਰੀਬ ਪੋਸਟਾਂ ਹੁੰਦੀਆਂ ਸੀ ਤੇ ਦੋ ਹਜ਼ਾਰ ਨੌ 'ਚ ਰੈਸ਼ਨਲਾਈਜੇਸ਼ਨ ਦੇ ਨਾਂ ਤੇ ਇਹਨਾਂ ਨੇ ਘਟਾ ਕੇ ਅਠਾਰਾਂ ਸੌ ਤਿਹੱਤਰ ਕਰਤੀਆਂ। ਜਿਵੇਂ ਜਿਵੇਂ ਨਵੇਂ ਨਵੇਂ ਸਬਜੈਕਟ ਇੰਟਰੋਡਿਊਸ ਹੋਏ ਆ, ਨਵੀਂ ਨਵੀਂ ਟੈਕਨੋਲੋਜੀ, ਨਵੇਂ ਨਵੇਂ ਜਿਹੜੇ ਜਿਹੜੇ ਸਟਰੀਮ ਲਾਂਚ ਹੋਈਆਂ, ਉਹ ਸਰਕਾਰੀ ਕਾਲਜਾਂ 'ਚ ਇਹਨਾਂ ਨੇ ਦਿੱਤੀਆਂ ਹੀ ਨਹੀਂ ਹੈਗੀਆਂ। ਜਿੱਥੇ ਕਿਤੇ ਸ਼ੁਰੂ ਵੀ ਕੀਤੀਆਂ, ਉਹਨੂੰ ਜਿਹੜੇ ਸੈਲਫ ਫਾਈਨਾਂਸ ਕੋਰਸ ਦੇ ਅਧੀਨ ਜਾਂ ਐਚ ਈ ਆਈ ਐਸ ਦੇ ਅਧੀਨ, ਮਤਲਬ ਸਰਕਾਰੀ ਕਾਲਜਾਂ 'ਚ ਪ੍ਰਾਈਵੇਟ ਕਾਲਜ ਖੋਲ੍ਹ ਕੇ ਉਹ ਸ਼ੁਰੂ ਕੀਤੀਆਂ ਗਈਆਂ। ਤਾਂ ਸਰਕਾਰੀ ਕਾਲਜਾਂ ਦਾ ਇਹ ਖਾਤਮਾ ਲਗਾਤਾਰ ਕਰ ਰਹੇ ਆ। ਪਿੱਛੇ ਜੇ ਵੀ ਦੋ ਹਜ਼ਾਰ ਬਾਈ 'ਚ ਇਹਨਾਂ ਨੇ ਇੱਕ ਲਿਸਟ ਜਾਰੀ ਕਰੀ ਸੀਗੀ, ਉਦੋਂ ਵੀ ਜਿਹੜੀਆਂ ਪੋਸਟਾਂ ਦੀ ਰੈਸ਼ਨਲਾਈਜੇਸ਼ਨ ਕੀਤੀ ਸੀ। ਜਿਹੜੇ ਤੁਸੀਂ ਬੈਠੇ ਹੋ, ਤੁਹਾਡੇ ਵਿੱਚੋਂ ਵੀਹ ਪੋਸਟਾਂ ਹੋਰ ਇਹਨਾਂ ਨੇ ਲੈਂਗੁਏਜ ਦੀਆਂ, ਲਾਇਬ੍ਰੇਰੀਅਨ ਦੀਆਂ, ਲੈਂਗੁਏਜ ਦੀਆਂ, ਜੀਓਗ੍ਰਾਫੀ ਦੀਆਂ ਤੇ ਐਜੂਕੇਸ਼ਨ, ਜਿਹੜੇ ਆਪਣੇ ਇੱਥੇ ਵਿਸ਼ੇ ਆਪਾਂ ਸਿੱਧੇ ਅਫੈਕਟਡ ਆ ਜਿਹੜੇ ਇੱਥੇ ਬੈਠੇ ਆ, ਇਹਨਾਂ ਦੀਆਂ ਵੀਹ ਪੋਸਟਾਂ ਹੋਰ ਇਹਨਾਂ ਨੇ ਇੱਧਰ ਉੱਧਰ ਸ਼ਿਫਟ ਕਰਤੀਆਂ। ਤਾਂ ਜਿਹੜਾ ਅਸੀਂ ਮਤਲਬ ਕੱ ਪੋਸਟਾਂ ਕੱਢਣ ਵੇਲੇ ਤੋਂ ਵੀਹ ਪੋਸਟਾਂ ਹੋਰ ਘਟਾਤੀਆਂ। ਤਾਂ ਲਗਾਤਾਰ ਇਹ ਇੱਧਰ ਨੂੰ ਹੀ ਵਧੇ ਹੋਏ ਆ। ਹੋਰ ਸਾਰੀਆਂ ਚੀਜ਼ਾਂ ਇਹ ਜਿਹੜੀਆਂ ਕਰ ਰਹੇ ਆ। ਵਿਧਾਨ ਸਭਾ ਹਲਕੇ ਸਾਡੇ ਇੱਕ ਸੌ ਸਤਾਰਾਂ ਤੇ ਕਾਲਜ ਸਾਡੇ ਪਹਿਲਾਂ ਅੜਤਾਲੀ ਹੁੰਦੇ ਸੀ, ਹੁਣ ਚੌਂਹਠ ਨੇ। ਤਾਂ ਤਰਵੰਜਾ ਹਲਕੇ ਚੋਣ ਇਹੋ ਜਿਹੇ ਆ ਜਿੱਥੇ ਇੱਕ ਵੀ ਕਾਲਜ ਨਹੀਂ ਹੈਗਾ ਗਾ। ਤਾਂ ਮਤਲਬ ਇਹਨਾਂ ਲਈ ਕਾਲਜ ਖੋਲ੍ਹਣਾ ਇੰਪੋਰਟੈਂਸ ਨਹੀਂ ਰੱਖਦਾ ਗਾ, ਉੱਥੋਂ ਦਾ ਐਮ ਐਲ ਏ ਬਣਾਉਣਾ ਇੰਪੋਰਟੈਂਸ ਇਹਨਾਂ ਲਈ ਹੈਗੀ ਹੈਗੀ। ਜੇ ਅਸੀਂ ਗੱਲ ਕਰੀਏ ਕਿ ਹੁਣ ਇਹਨਾਂ ਨੇ ਪਿੱਛੇ ਜੇ ਪਿਛਲੇ ਦਿਨੀ ਸੁਰਜੀਤ ਪਾਤਰ ਸਾਹਿਬ ਦਾ ਜਨਮ ਦਿਨ ਮਨਾਇਆ, ਉਹ ਚੰਗੀ ਗੱਲ ਆ, ਸਾਨੂੰ ਆਪਣੇ ਲੇਖਕਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਆ, ਪਰ ਉਹ ਇੱਕ ਸਿਰਫ ਇਹਨਾਂ ਨੇ ਪਾਪੂਲਰ ਮਤਲਬ ਹੋਣ ਲਈ ਜਾਂ ਵੋਟ ਪੋਲਿਟਿਕਸ ਦੇ ਲਈ, ਲੋਕਾਂ 'ਚ ਸਿਰਫ ਦਿਖਾਵਾ ਕਰਨ ਦੇ ਲਈ ਇਹੋ ਜਿਹਾ ਕੁਝ ਕਰ ਰਹੇ ਆ ਕਿ ਅਸੀਂ ਭਾਸ਼ਾਵਾਂ ਪ੍ਰਤੀ ਬੜੇ ਸੁਚੇਤ ਹਾਂ। ਜਿਨ੍ਹਾਂ ਨੇ ਸੁਰਜੀਤ ਪਾਤਰ ਸਾਹਿਬ ਦੀਆਂ ਕਿਤਾਬਾਂ ਨੂੰ ਇਸ਼ੂ ਕਰਕੇ ਦੇਣਾ ਲਾਇਬ੍ਰੇਰੀਆਂ 'ਚੋਂ, ਉਹ ਤਾਂ ਇੱਥੇ ਧਰਨੇ ਤੇ ਬੈਠੇ ਆ। ਜਿਨ੍ਹਾਂ ਨੇ ਸੁਰਜੀਤ ਪਾਤਰ ਸਾਹਿਬ ਦੀਆਂ ਕਵਿਤਾਵਾਂ ਨੂੰ ਸਿਲੇਬਸਾਂ 'ਚ ਲੱਗੀਆਂ ਨੂੰ ਬੱਚਿਆਂ ਨੂੰ ਪੜ੍ਹਾਉਣਾ ਸਮਝਾਉਣਾ, ਉਹ ਇੱਥੇ ਧਰਨੇ ਤੇ ਬੈਠੇ ਆ। ਤਾਂ ਇਹ ਫਿਰ ਕਿਹੜਾ ਟਮਟਮਾ ਰਚ ਰਹੇ ਆ? ਸਿਰਫ ਲੋਕਾਂ 'ਚ ਪਾਪੂਲਰ ਹੋਣ ਦਾ ਇਹ ਕੋਈ ਵੀ ਮੌਕਾ ਨਹੀਂ ਛੱਡ ਰਹੇ। ਸਿਰਫ ਇਹ ਦਿਖਾਵੇ ਲਈ, ਵੋਟ ਪੋਲਿਟਿਕਸ ਲਈ, ਫਲੈਕਸਾਂ ਦੇ ਉੱਪਰ ਆਪਣਾ ਤਰ੍ਹਾਂ ਤਰ੍ਹਾਂ ਦੇ ਢੰਗਾਂ ਨਾਲ ਆਪਣੀਆਂ ਫੋਟੋਆਂ ਚਿਪਕਾਉਣ ਲਈ ਉਸ ਤਰ੍ਹਾਂ ਦੇ ਸਾਰੇ ਕੰਮ ਕਰ ਰਹੇ ਆ। ਅਸਲੀ ਤੌਰ ਦੇ ਉੱਪਰ ਕੋਈ ਕੰਮ ਨਹੀਂ ਕਰ ਰਹੇ। ਜਿਹੜੀ ਭਰਤੀ ਪੰਤਾਲੀ ਦਿਨਾਂ ਦੇ ਵਿੱਚ ਪਿਛਲੀ ਸਰਕਾਰ ਨੇ ਲਗਭਗ ਪੂਰੀ ਕਰਤੀ ਸੀ, ਜੇ ਦੋ ਚਾਰ ਦਿਨ ਹੋਰ ਨਾ ਉਦੋਂ ਸਟੇ ਹੁੰਦੀ ਤਾਂ ਸਾਡੇ ਹੱਥਾਂ 'ਚ ਵੀ ਨਿਯੁਕਤੀ ਪੱਤਰ ਹੁੰਦੇ। ਬਾਅਦ ਵਿੱਚ ਕੋਰਟ ਦੇ ਫੈਸਲੇ ਜੋ ਆਉਂਦੇ ਆ ਉਹ ਵੱਖਰਾ ਇਸ਼ੂ ਆ, ਪਰ ਪੰਤਾਲੀ ਦਿਨਾਂ ਦੇ ਵਿੱਚ ਉਹਨਾਂ ਨੇ ਐਡ ਕੱਢਣ ਤੋਂ ਲੈ ਕੇ ਪੇਪਰ ਲੈ ਕੇ ਕਰੈਕਸ਼ਨਾਂ ਜਾਂ ਜਿਨ੍ਹਾਂ ਦੇ ਆਬਜੈਕਸ਼ਨ ਸੀ ਉਹ ਸਾਰੇ ਲੈ ਕੇ ਸਕਰੂਟਨੀ ਕਰਕੇ ਜੁਆਇਨਿੰਗ ਪੱਤਰ ਛੇ ਸੌ ਸੱਤਾਂ ਨੂੰ ਦੇ ਦਿੱਤੇ ਸੀਗੇ। ਤੇ ਇਹਨਾਂ ਤੋਂ ਵੀ ਪੌਣੇ ਚਾਰ ਮਹੀਨਿਆਂ ਦੇ ਵਿੱਚ ਬਣੀਆਂ ਹੋਈਆਂ ਲਿਸਟਾਂ ਸੋਧੀਆਂ ਨਹੀਂ ਗਈਆਂ। ਤਾਂ ਇੱਥੋਂ ਇਹਨਾਂ ਦੀ ਐਫੀਸ਼ੀਐਂਸੀ ਪਤਾ ਲੱਗਦੀ ਆ। ਜਿਹੜੇ ਉਹੀ ਅਧਿਕਾਰੀ ਆ, ਉਹੀ ਪਹਿਲਾਂ ਵਾਲੇ ਸੀਗੇ, ਕਿਸੇ ਨੂੰ ਸਜ਼ਾ ਨਹੀਂ ਮਿਲੀ। ਜੇਕਰ ਕੁਝ ਗਲਤ ਹੋਇਆ ਹੋਵੇ, ਜੇਕਰ ਕੁਝ ਗਲਤ ਹੋਇਆ ਤਾਂ ਇਹ ਇਹੀ ਅਧਿਕਾਰੀ ਨੇ, ਇਹਨਾਂ ਨੂੰ ਕਿਸੇ ਨੂੰ ਸਜ਼ਾ ਨਹੀਂ ਮਿਲੀ, ਸਜ਼ਾ ਸਾਨੂੰ ਮਿਲ ਰਹੀ ਆ। ਪਹਿਲਾਂ ਸਾਡੇ ਚੋਂ ਕੁਝ ਸਾਥੀ ਚਾਹੇ ਅੰਦਰ ਚਲੇ ਗਏ, ਬਾਕੀ ਦੇ ਇੱਥੇ ਆ, ਉਹਨਾਂ ਦੇ ਵੀ ਕੰਮ ਉਵੇਂ ਰੁਕੇ ਪਏ ਆ। ਕਿਸੇ ਦੀ ਤਨਖਾਹ ਨਹੀਂ ਆ ਰਹੀ, ਕਿਸੇ ਦਾ ਕੋਈ ਪ੍ਰੋਬੇਸ਼ਨ ਪੀਰੀਅਡ ਉਹਨਾਂ ਦੇ ਟਾਈਮ ਪੂਰਾ ਹੋ ਚੁੱਕਾ, ਉਹ ਨਹੀਂ ਕਲੀਅਰ ਕਰ ਰਹੇ। ਸਾਰਿਆਂ ਦੇ ਕੰਮ ਕਿਸੇ ਦਾ ਜ਼ਿਆਦਾ ਰੋਕਿਆ ਹੋਇਆ, ਕਿਸੇ ਦਾ ਘੱਟ, ਇਹਨਾਂ ਨੇ ਸਾਰਿਆਂ ਦਾ ਰੋਕ ਰੱਖਿਆ। ਇੱਥੋਂ ਇਹਨਾਂ ਦਾ ਪਤਾ ਲੱਗਦਾ ਕਿ ਵਿਭਾਗ ਕਿੰਨਾ ਕੁ ਐਫੀਸ਼ੀਐਂਟ ਆ। ਅਸੀਂ ਜਦੋਂ ਅਧਿਕਾਰੀਆਂ ਨੂੰ ਮਿਲਦੇ ਹਾਂ, ਜਾਂ ਮਿਨਿਸਟਰ ਨੂੰ ਮਿਲਦੇ ਆ, ਤਾਂ ਉਹ ਕਲੀਅਰ ਕੱਟ ਇਹ ਸਾਰੇ ਇੱਕ ਦੂਜੇ ਤੇ ਬਲੇਮ ਗੇਮ ਵਿੱਚ ਉਲਝੇ ਹੋਏ ਆ। ਉਹ ਕਹਿੰਦਾ ਮੇਰੇ ਆਖੇ ਉਹ ਨਹੀਂ ਕੰਮ ਕਰਦਾ, ਮੈਂ ਕਹਿ ਦਿੱਤਾ। ਸਾਡੇ ਸਾਹਮਣੇ ਇੱਕ ਦੂਜੇ ਨੂੰ ਫੋਨ ਘੁਮਾ ਦਿੰਦੇ ਆ, ਮੂਰਖ ਬਣਾ ਰਹੇ ਹੁੰਦੇ ਆ ਕਿ ਇੱਕ ਪੀ ਐਚ ਡੀ ਪੜ੍ਹੇ ਪ੍ਰੋਫੈਸਰਾਂ ਨੂੰ ਅਸੀਂ ਕਿੱਦਾਂ ਮੂਰਖ ਬਣਾ ਰਹੇ, ਅੰਦਰੋਂ ਹੱਸਦੇ ਵੀ ਹੋਣਗੇ। ਸਾਡੀ ਇੱਕ ਮਜਬੂਰੀ ਬਣ ਜਾਂਦੀ ਹੈ ਵੀ ਸਾਡੀ ਸਟਰੈਂਥ ਘੱਟ ਹੋਣ ਕਰਕੇ ਅਸੀਂ ਇਹਨਾਂ ਦੇ ਉੱਥੇ ਗੱਲ ਨਹੀਂ ਪੈ ਸਕਦੇਗੇ। ਅਦਰਵਾਈਜ਼ ਇਹ ਸਾਡੇ ਸਾਹਮਣੇ ਸਪੀਕਰ ਔਨ ਕਰਕੇ ਉਹਨੂੰ ਫੋਨ ਘੁਮਾ ਦਿੰਦੇ ਆ, ਇੱਕ ਦੂਸਰੇ ਨੂੰ ਦਿਖਾ ਦਿੰਦੇ ਆ ਵੀ ਮੈਂ ਆਪਦੇ ਐਂਡ ਤੋਂ ਕੰਮ ਕਰ ਲਿਆ, ਹੁਣ ਦੂਸਰੇ ਐਂਡ ਤੇ ਆ। ਤਾਂ ਉਹ ਗੇਂਦ ਇੱਧਰੋਂ ਉੱਧਰਲੇ ਪਾਲੇ 'ਚ, ਇੱਧਰਲਾ ਇੱਧਰਲਾ ਅਧਿਕਾਰੀ ਦੂਜੇ ਪਾਲੇ 'ਚ ਲਗਾਤਾਰ ਸੁੱਟ ਰਹੇ ਆ। ਤੇ ਸਾਡੇ ਵਿੱਚੋਂ ਵੀ ਅਸੀਂ ਇਹ ਵੱਡੀ ਇੱਕ ਮਤਲਬ ਪੂਰੀ ਬਾਂਦਰ ਦੀ ਪੂਛ ਜਿੰਨੀ ਜਿਹੜੀ ਫੌਜ ਆ ਇਹਨਾਂ ਦੀ, ਉਹਦੇ ਤੇ ਅਸੀਂ ਕੋਈ ਨਾ ਕੋਈ ਸਾਨੂੰ ਕੋਈ ਫਾਈਲ ਲੀਕ ਕਰਤੀ ਜਾਂ ਸਾਡੇ ਕਿਸੇ ਕੈਂਡੀਡੇਟ ਨੂੰ ਥੋੜ੍ਹੀ ਮੋਟੀ ਕੋਈ ਖਬਰ ਦੇ ਦਿੰਦੇ ਆ ਕਿ ਆਹ ਫਾਈਲ ਸਾਡੀ ਉੱਥੇ ਪਹੁੰਚ ਗਈ, ਤੇ ਅਸੀਂ ਵੀ ਕੋਈ ਕਿਸੇ ਨਾ ਕਿਸੇ ਡੇਟ ਤੇ ਜਾਂ ਦਿਨ ਤੇ ਭਰੋਸਾ ਕਰਕੇ ਆਪਣੇ ਸੰਘਰਸ਼ ਨੂੰ ਠੰਡਾ ਕਰ ਲੈਂਦੇ ਹਾਂ। ਉਸ ਜੋਸ਼ ਵਿੱਚ ਅਸੀਂ ਕਿਸੇ ਵੀ ਸੰਘਰਸ਼ 'ਚ ਨਹੀਂ ਹਿੱਸਾ ਲੈਂਦੇ ਵੀ ਹੁਣ ਤਾਂ ਦੋ ਦਿਨਾਂ ਨੂੰ ਕੰਮ ਬਣ ਹੀ ਜਾਣਾ, ਹੁਣ ਤਾਂ ਇਸ ਡੇਟ ਨੂੰ ਇੱਕੀ, ਹੁਣ ਨਵੀਂ ਇੱਕ ਲਾਂਚ ਹੋ ਗਈ ਇੱਕੀ ਤੋਂ ਚੌਵੀ। ਅਸੀਂ ਲਗਾਤਾਰ ਇਹੋ ਜਿਹੇ ਦਿਨ ਜਾਂ ਡੇਟਾਂ ਆਪ ਵੀ ਲਾਂਚ ਕਰਦੇ ਹਾਂ, ਇਹਨਾਂ ਦੇ ਝਾਂਸੇ 'ਚ ਫਸ ਜਾਂਦੇ ਹਾਂ ਤੇ ਸਾਡਾ ਜੋਸ਼ ਸਮੇਤ ਆਗੂਆਂ ਦੇ ਸਮੇਤ ਕਾਡਰ ਦੇ ਅਸੀਂ ਸਾਰੇ ਉਸ ਚੀਜ਼ ਦਾ ਸ਼ਿਕਾਰ ਹੋ ਜਾਂਦੇ ਹਾਂ ਨਾ ਚਾਹੁੰਦੇ ਹੋਏ ਵੀ। ਤਾਂ ਅਸੀਂ ਮਤਲਬ ਜਿੰਨਾ ਚਿਰ ਕਾਲਜਾਂ 'ਚ ਨਹੀਂ ਜਾਂਦੇ, ਸਾਨੂੰ ਕਿਸੇ ਤੇ ਇਹਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ, ਸਾਨੂੰ ਆਪਦਾ ਸੰਘਰਸ਼ ਲਗਾਤਾਰ ਮਘਾ ਕੇ ਰੱਖਣਾ ਚਾਹੀਦਾ। ਸਾਡੇ ਲਈ ਇਹ ਮਤਲਬ ਨਿਰਾਸ਼ਾ ਵਾਲੀ ਗੱਲ ਆ ਕਿ ਤੀਜਾ ਦਿਨ ਹੋਣ ਦੇ ਬਾਵਜੂਦ ਸਾਡੀ ਗਿਣਤੀ ਉਹੀ ਸੱਠ ਸੱਤਰ ਅੱਸੀ ਕੁ ਤੇ ਰਾਤ ਨੂੰ ਚਾਲੀ ਕੁ ਦੇ ਕਰੀਬ ਰਹਿ ਜਾਂਦੀ ਹੈਗੀ। ਪਰ ਖੁਸ਼ੀ ਦੀ ਗੱਲ ਇਹ ਆ ਕਿ ਕੁਛ ਸਾਥੀ ਜਾਂਦੇ ਵੀ ਆ ਤਾਂ ਉਹਨਾਂ ਦੀ ਰਿਪਲੇਸਮੈਂਟ ਦੇ ਤੌਰ ਤੇ ਨਵੇਂ ਆ ਵੀ ਜਾਂਦੇ ਆ। ਤਾਂ ਅਸੀਂ ਓਨੇ ਕੁ ਬਣੇ ਹੋਏ ਆ, ਤਾਂ ਅਸੀਂ ਕੋਸ਼ਿਸ਼ ਕਰੀਏ ਆਪਣੀ ਗਿਣਤੀ ਨੂੰ ਵਧਾਈਏ। ਇਹ ਨਹੀਂ ਗਾ ਕਿ ਸਾਡਾ ਦਬਾਅ ਨਹੀਂ ਹੈਗਾ, ਮਾਲੀ ਪ੍ਰਸ਼ਾਸਨ ਵੱਲੋਂ ਲਗਾਤਾਰ ਫੋਨ ਆ ਰਹੇ ਆ ਕਿ ਇੱਥੋਂ ਗੱਦੇ ਚੱਕ ਦਿਓ, ਬੰਦਿਆਂ ਦੀ ਗਿਣਤੀ ਘਟਾ ਦਿਓ, ਸਾਰਾ ਕੁਛ ਉੱਪਰ ਹਜੇ ਪਹੁੰਚ ਰਿਹਾ ਗਾ। ਤਾਂ ਇਹਨਾਂ ਨੇ ਮੀਡੀਆ ਨੂੰ ਪੂਰੀ ਤਰ੍ਹਾਂ ਕੈਪਚਰ ਕਰ ਰੱਖਿਆ। ਅਸੀਂ ਸਾਰੇ ਮੀਡੀਆ ਨੂੰ ਖਬਰਾਂ ਭੇਜਦੇ ਹਾਂ, ਸਾਰਿਆਂ ਨੂੰ ਆਨਲਾਈਨ ਚੈਨਲ ਵਾਲਿਆਂ ਨੂੰ ਬੁਲਾ ਰਹੇ ਹਾਂ, ਹੌਲੀ ਹੌਲੀ ਉਹ ਆਉਣਗੇ, ਸਾਡਾ ਸਬਰ ਪਰਖ ਰਹੇ ਆ। ਪਰ ਇਹਨਾਂ ਨੇ ਹੋਰ ਚੀਜ਼ਾਂ ਵਾਂਗ ਮੀਡੀਆ ਵੀ ਖਰੀਦ ਰੱਖਿਆ ਗਾ ਸਾਰਾ, ਤੇ ਉਹ ਕੋਈ ਗੱਲ ਨਹੀਂ, ਸਾਡਾ ਜਿਹੜਾ ਜੋਸ਼ ਆ ਜਾਂ ਜਿਹੜਾ ਸਾਡਾ ਜਜ਼ਬਾ ਉੱਥੋਂ ਤੱਕ ਗੱਲ ਜ਼ਰੂਰ ਪਹੁੰਚੂਗੀ। ਤਾਂ ਕੁਝ ਸਾਥੀ ਸਾਡੇ ਵੀ ਪੁੱਛਦੇ ਨੇ ਕਿ ਹੁਣ ਆਪਾਂ ਇੱਥੇ ਇੱਦਾਂ ਹੀ ਤੀਜਾ ਦਿਨ ਹੋ ਗਿਆ ਚੁੱਪਚਾਪ ਬੈਠੇ ਹਾਂ, ਕੋਈ ਅਗਰੈਸਿਵ ਐਕਸ਼ਨ ਜਾਂ ਕੋਈ ਅਗਲਾ ਸਟੈਪ। ਇੱਕ ਬੈਠਣਾ ਵੀ ਆਪਣੇ ਆਪ 'ਚ ਇੱਕ ਐਕਸ਼ਨ ਹੁੰਦਾ ਗਾ ਲਗਾਤਾਰ। ਤਾਂ ਸਬਰ ਸਭ ਤੋਂ ਵੱਡਾ ਕਿਸੇ ਵੀ ਸੰਘਰਸ਼ ਦਾ ਜਿਹੜਾ ਸਬਰ ਆ, ਉਹ ਸਬਰ ਵੀ ਇੱਕ ਪਾਰਟ ਹੀ ਹੁੰਦਾ ਗਾ, ਅਗਰੈਸਿਵ ਐਕਸ਼ਨ ਹੀ ਹੁੰਦਾ ਗਾ ਸਬਰ। ਸਬਰ ਦੇ ਨਾਲ ਬੈਠਣਾ, ਇਹ ਆਪਣਾ ਸਬਰ ਪਰਖ ਰਹੇ ਆ ਤੇ ਆਪਾਂ ਆਪਦਾ ਸਿਦਕ ਸਬਰ ਲਗਾਤਾਰ ਦਿਖਾਉਣਾ। ਇਹ ਨਹੀਂ ਗਾ ਕਿ ਆਪਾਂ ਸਿਰਫ ਇੱਥੇ ਹੀ ਲਗਾਤਾਰ ਕੰਧਾਂ ਦੇ ਉੱਤੇ ਛਿਪਕਲੀਆਂ ਵਾਂਗ ਚਿਪਕ ਕੇ ਬੈਠੇ ਰਵਾਂਗੇ। ਆਪਾਂ ਇਸ ਨੂੰ ਆਪਣੀ ਜਿਵੇਂ ਗਿਣਤੀ ਵਧੂਗੀ ਤਾਂ ਆਪਾਂ ਕੋਈ ਅਗਰੈਸਿਵ ਸਟੈਪ ਜਾਂ ਕੋਈ ਹੋਰ ਅਗਲਾ ਐਕਸ਼ਨ ਤੁਹਾਡੀ ਸਾਰਿਆਂ ਦੀ ਸਲਾਹ ਨਾਲ, ਹੋਰ ਲੋਕਾਂ ਦੀ ਸਲਾਹ ਨਾਲ ਆਪਾਂ ਅਗਲਾ ਐਕਸ਼ਨ ਵੀ ਕੋਈ ਵਿੱਢਾਂਗੇ। ਪਰ ਉਹਦੇ ਲਈ ਬਣੇ ਰਹਿਣਾ ਤੇ ਹੋਰ ਆਪਣੀ ਗਿਣਤੀ ਵਿੱਚ ਵਾਧਾ ਕਰਦੇ ਰਹਿਣਾ ਜ਼ਰੂਰੀ ਆ। ਤਾਂ ਸਾਥੀਓ, ਮੈਂ ਇੱਕ ਵਾਰ ਇੰਨੀਆਂ ਕੁ ਗੱਲਾਂ ਕਰਨੀਆਂ, ਬਾਕੀ ਫਿਰ ਆਪਾਂ ਕਰਾਂਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਸਾਡੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।